WhatsApp ਦੇ ਵੱਲੋਂ ਲੱਖਾਂ ਹੀ ਖਾਤਿਆਂ ਨੂੰ ਪੂਰਨ ਰੂਪ ਤੋਂ ਪਾਬੰਦੀ ਲਗਾ ਦਿੱਤੀ ਗਈ ਹੈ। WhatsApp ਨੇ ਭਾਰਤ ਦੇ ਵਿੱਚ ਇੰਨੇ ਜ਼ਿਆਦਾ ਖਾਤਿਆਂ ਨੂੰ ਪਾਬੰਦੀ ਲਗਾਤੀ ਹੈ ਕਿ ਲੋਕਾਂ ਨੂੰ ਆਪਣੇ ਅਕਾਊਂਟਸ ਚੈੱਕ ਕਰਨੇ ਪੈ ਰਹੇ ਨੇ, ਕਿਤੇ ਉਹਨਾਂ ਦਾ WhatsApp ਦਾ ਖਾਤਾ ਬੰਦ ਤਾਂ ਨਹੀਂ ਹੋ ਗਿਆ। ਦੱਸ ਦਈਏ ਕਿ ਇਸ ਖਾਸ ਰਿਪੋਰਟ ਦੇ ਵਿੱਚ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਲੱਖਾਂ ਹੀ ਅਕਾਊਂਟਸ ਨੇ ਜੋ WhatsApp ਵੱਲੋਂ ਬੈਨ ਕਰ ਦਿੱਤੇ ਗਏ ਨੇ। ਦੱਸ ਦਈਏ ਕਿ WhatsApp ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸੀ। ਸ਼ਿਕਾਇਤਾਂ ਦੇ ਵਿੱਚ ਜੋ ਲੋਕਾਂ ਦੀ ਸੇਫਟੀ ਦੇ ਨਾਲ ਛੇੜਛਾੜ ਦੇ ਗੱਲ ਸਾਹਮਣੇ ਆਈ ਹੈ, ਜਿਸ ਕਾਰਨ WhatsApp ਨੇ ਲੱਖਾਂ ਹੀ ਅਕਾਊਂਟ ਬੈਨ ਕਰ ਦਿੱਤੇ ਹੈ ਪੂਰਨ ਤੈ ਪੂਰੇ ਭਾਰਤ ਦੇ ਵਿੱਚ। WhatsApp ਹੈ ਜੋ ਪੂਰੀ ਦੁਨੀਆ ਭਰ ਦੇ ਵਿੱਚ ਯੂਜ਼ਰਸ ਇਸਤੇਮਾਲ ਇਸ ਨੂੰ ਕਰਦੇ ਨੇ, ਜੋ ਇੱਕ ਪਸੰਦੀਦਾ ਪਲੇਟਫਾਰਮ ਹੈ, ਲੋਕ ਇਸ ਨੂੰ ਪਸੰਦ ਕਰਦੇ ਨੇ, ਮੈਟਾ ਦੇ ਨਾਲ ਜੁੜਿਆ ਹੋਇਆ ਇੱਕ ਪਲੇਟਫਾਰਮ ਹੈ। ਪਰ ਯੂਜ਼ਰਸ ਦਾ ਕਹਿਣਾ ਹੈ ਕਿ ਉਹਨਾਂ ਦੀ ਸੇਫਟੀ ਨਹੀਂ ਇੱਥੇ ਹੁੰਦੀ ਹੈ, ਜਿਸ ਕਾਰਨ ਉਹਨਾਂ ਨੇ ਸ਼ਿਕਾਇਤਾਂ ਭੇਜੀਆਂ ਸੀ। ਉਹਨਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਧਿਆਨ ਦਿੰਦਿਆਂ WhatsApp ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਅੱਸੀ ਲੱਖ ਜੋ ਅਕਾਊਂਟਸ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ, ਉਹਨਾਂ ਨੂੰ ਬੈਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜੋ WhatsApp ਨੇ ਅੱਸੀ ਲੱਖ ਦੇ ਕਰੀਬ ਜਿਹੜੇ ਬੈਨ ਕੀਤੇ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਹੁਣ ਵਾਪਸ ਨਹੀਂ ਲਿਆਇਆ ਜਾ ਸਕਦਾ। ਖਾਤੇ ਪੂਰਨਤਾ ਰੂਪ ਨਾਲ ਖਤਮ ਹੋ ਚੁੱਕੇ ਨੇ। WhatsApp ਦਾ ਕਹਿਣਾ ਹੈ ਕਿ ਉਹਨਾਂ ਨੂੰ ਜੋ ਇੱਕ ਮਾਰਚ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦਰਮਿਆਨ ਜੋ ਸ਼ਿਕਾਇਤਾਂ ਮਿਲੀਆਂ ਸੀ, ਉਸ ਦੇ ਆਧਾਰ ਤੇ ਉਹਨਾਂ ਨੇ ਖਾਤਿਆਂ ਨੂੰ ਬੈਨ ਕੀਤਾ ਵੈ। ਜੋ ਬੈਨ ਕੀਤੇ ਗਏ ਖਾਤੇ ਨੇ, ਉਹਨਾਂ ਵਿੱਚੋਂ ਸੱਤ ਪੁਆਇੰਟ ਨੌ ਮਿਲੀਅਨ ਤੋਂ ਵੱਧ ਅਕਾਊਂਟਾਂ ਨੂੰ ਬੈਨ ਕਰ ਦਿੱਤਾ ਵੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਪਹਿਲਾਂ ਇਹਨਾਂ ਵਿੱਚੋਂ ਜੋ ਚੌਦਾਂ ਲੱਖ ਤੀਹ ਹਜ਼ਾਰ ਖਾਤਿਆਂ ਨੂੰ ਐਕਟਿਵ ਰੂਪ ਦੇ ਨਾਲ ਪਾਬੰਦੀਸ਼ੁਦਾ ਕੀਤਾ ਗਿਆ ਸੀ। ਜੋ ਸ਼ਿਕਾਇਤਾਂ ਦੀ ਗਿਣਤੀ ਹੈ, WhatsApp ਨੂੰ ਹਜ਼ਾਰਾਂ ਹੀ ਸ਼ਿਕਾਇਤਾਂ ਮਿਲੀਆਂ ਸੀ। ਦੱਸ ਦਈਏ ਕਿ ਦਸ ਤੋਂ ਬਾਰਾਂ ਹਜ਼ਾਰ ਸ਼ਿਕਾਇਤਾਂ ਮਿਲੀਆਂ ਸੀ, ਜਿਸ ਤੇ WhatsApp ਨੇ ਐਕਸ਼ਨ ਲਿੱਤਾ ਹੋਇਆ, ਉਹਨਾਂ ਦੀਆਂ ਸ਼ਿਕਾਇਤਾਂ ਨੂੰ ਸੁਣਿਆ ਗਿਆ ਵੈ। ਇਹਨਾਂ ਵਿੱਚੋਂ ਜੋ ਜ਼ਿਆਦਾਤਰ ਲਗਭਗ ਛੇ ਹਜ਼ਾਰ ਛੇ ਸੌ ਇਕੱਤੀ ਖਾਤੇ ਅੱਜ ਉਹ ਪਾਬੰਦੀ ਲਗਾ ਦਿੱਤੀ ਗਈ ਹੈ, ਜਿਨ੍ਹਾਂ ਦੀਆਂ ਸ਼ਿਕਾਇਤਾਂ ਮਿਲੀਆਂ ਸੀ। ਜੋ ਜਿਨ੍ਹਾਂ ਦੇ ਜੋ ਖਾਤੇ ਨੇ, ਜੋ ਉਹਨਾਂ ਵੱਲੋਂ WhatsApp ਨੇ ਦੇਖਿਆ ਕਿ ਜੋ ਉਹਨਾਂ ਦੀ ਐਕਟੀਵਿਟੀ ਹੈ ਉਹ ਗਲਤ ਐਕਟੀਵਿਟੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਖਾਤਿਆਂ ਦੇ ਉੱਤੇ WhatsApp ਨੇ ਬੈਨ ਲਗਾ ਦਿੱਤਾ ਗਿਆ ਸੀ। WhatsApp ਨੇ ਕਿਹਾ ਕਿ ਉਹ ਇੱਕ ਮਾਰਚ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਸ਼ਿਕਾਇਤਾਂ ਨੇ ਉਸ ਨੂੰ ਉਸ ਤੋਂ ਪੰਜ ਰਿਪੋਰਟਾਂ ਮਿਲੀਆਂ ਸੀ, ਜਿਸ ਕਰਕੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਾਗਰਿਕਾਂ ਦੀ ਚਿੰਤਾਵਾਂ ਨੂੰ ਦੇਖਦੇ ਹੋਏ ਇਹਨਾਂ ਖਾਤਿਆਂ ਨੂੰ ਬੈਨ ਕੀਤਾ ਗਿਆ ਹੈ। ਤੁਸੀਂ ਵੀ ਆਪਣੇ ਇੱਕ ਵਾਰ ਅਕਾਊਂਟ ਨੂੰ ਜ਼ਰੂਰ ਚੈੱਕ ਕਰੋ, ਕਿਤੇ ਤੁਹਾਡੇ ਵੱਲੋਂ ਵੀ ਕੋਈ WhatsApp ਦੀ ਪ੍ਰਾਈਵੇਸੀ ਜਾਂ ਫਿਰ WhatsApp ਦੀ ਕੋਈ ਟਰਮਸ ਐਂਡ ਕੰਡੀਸ਼ਨਸ ਦੇ ਉੱਤੇ ਤੁਹਾਡੇ ਵੱਲੋਂ ਕੋਈ ਜੋ ਇਹੋ ਜਿਹਾ ਐਕਸ਼ਨ ਤਾਂ ਨਹੀਂ ਲਿੱਤਾ ਗਿਆ, ਜਾਂ ਫਿਰ ਤੁਸੀਂ ਕੋਈ WhatsApp ਦੇ ਕਾਨੂੰਨ ਦੀ ਉਲੰਘਣਾ ਤਾਂ ਨਹੀਂ ਕਰ ਰਹੇ ਪਏ, ਤਾਂ ਕਿ ਤੁਹਾਡਾ ਖਾਤਾ ਜੋ ਬੰਦ ਨਾ ਹੋ ਜਾਵੇ। ਇਸ ਕਰਕੇ ਤੁਸੀਂ ਵੀ ਆਪਣੇ WhatsApp ਨੂੰ, ਸੋਸ਼ਲ ਮੀਡੀਆ ਨੂੰ ਜ਼ਿੰਮੇਵਾਰੀ ਨਾਲ ਚਲਾਓ ਤਾਂ ਕਿ ਤੁਹਾਡੇ ਤੇ ਵੀ ਕੱਲ੍ਹ ਨੂੰ ਕੋਈ ਇੱਦਾਂ ਦਾ ਐਕਸ਼ਨ ਨਾ ਹੋ ਜਾਵੇ, ਕਿਤੇ ਤੁਸੀਂ ਵੀ ਆਪਣੇ WhatsApp number ਤੋਂ ਹੱਥ ਨਾ ਧੋ ਬੈਠੋ, ਕਿਉਂਕਿ WhatsApp ਦੀ ਜੋ ਇਸ ਟਾਈਮ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹਨਾਂ ਤੇ ਸਖਤਾਈ ਬਣੀ ਹੋਈ ਹੈ। WhatsApp ਇਹੋ ਜਿਹੇ ਖਾਤਿਆਂ ਨੂੰ ਬੰਦ ਕਰਦਾ ਪਿਆ ਵਾ ਜਿਨ੍ਹਾਂ ਵੱਲੋਂ ਜੋ ਗਲਤ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਪਈਆਂ ਨੇ, ਸਪੈਮਸ ਨੇ ਜੋ, ਉਹ ਸਾਰੇ ਹੀ ਖਾਤੇ WhatsApp ਦੇ ਵੱਲੋਂ ਬੰਦ ਕੀਤੇ ਜਾ ਰਹੇ ਪਏ ਨੇ। ਇੱਕ ਵਾਰ ਫੇਰ ਦੱਸ ਦਈਏ ਕਿ WhatsApp ਦੇ ਵੱਲੋਂ ਅੱਸੀ ਲੱਖ ਦੇ ਕਰੀਬ ਖਾਤਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ, ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਹਨਾਂ ਵਿੱਚੋਂ ਬਾਰਾਂ ਹਜ਼ਾਰ ਦੀਆਂ ਕੰਪਲੇਂਟਾਂ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਮਿਲੀਆਂ ਸੀ, ਉਹ ਖਾਤੇ ਹੈ ਜਿਹੜੇ ਕਦੀ ਵੀ ਵਾਪਸ ਨਹੀਂ ਆ ਸਕਦੇ। ਸੋ ਫਿਲਹਾਲ ਸਾਨੂੰ ਜੋ ਇੰਨੀ ਕੁ ਰਿਪੋਰਟ ਦੇ ਉੱਤੇ ਦਿਓ ਇਜਾਜ਼ਤ, ਧੰਨਵਾਦ।